ਜ਼ਿਲ੍ਹੇ ਦੇ ਮੀਤ ਪ੍ਰਧਾਨ ਮਦਨ ਗੋਪਾਲ ਸਾਹਿਬ, ਸੈਣੀ ਸਾਹਿਬ, ਗੰਗਾ ਰਾਮ ਜੀ, ਸਾਡੇ ਪੁਰਾਣੇ ਸੰਮਤੀ ਮੈਂਬਰ ਸਾਹਿਬ ਬੈਠੇ, ਅਸ਼ਵਨੀ ਸ਼ਰਮਾ ਜੀ, ਅਮਰੀਸ਼ ਜੀ, ਤਮਾਮ ਸਾਥੀ ਸਾਰੇ ਬੈਠੇ ਆ। ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਫੌਜੀ ਸਾਹਿਬ, ਸਾਡੇ ਬਲਾਕ ਸੰਮਤੀ ਦੇ ਮੈਂਬਰ, ਹੋਰ ਬੜੇ ਸਾਰੇ ਸਾਥੀ ਤੁਸੀਂ ਬੈਠੇ ਆ। ਸਾਰਿਆਂ ਦੇ ਨਾਂ ਲਵਾਂ ਬੜਾ ਲੰਮਾ ਟਾਈਮ ਲੱਗ ਜਾਣਾ। ਸਾਡੇ ਇੱਥੋਂ ਦੇ ਬਲਾਕ ਕਾਂਗਰਸ ਦੇ ਪ੍ਰਧਾਨ ਟੰਡਨ ਸਾਹਿਬ, ਅਸ਼ਵਨੀ ਸ਼ਰਮਾ ਜੀ ਦਾ ਪਹਿਲਾਂ ਦੱਸਿਆ ਤੁਹਾਨੂੰ। ਤੁਹਾਨੂੰ ਪਤਾ ਹੈ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਪੈਣੀ ਹੈ ਚੌਦਾਂ ਤਰੀਕ ਨੂੰ। ਇਹ ਵੋਟਾਂ ਬਹੁਤ ਦੇਰ ਪਹਿਲਾਂ ਪੈਣੀਆਂ ਤੀਆਂ, ਲੇਕਿਨ ਸਰਕਾਰ ਹੌਸਲਾ ਨਹੀਂ ਤੀ ਕਰ ਰਹੀ। ਸਰਕਾਰ ਨੂੰ ਪਤਾ ਤਾਂ ਵੀ ਸਾਡੇ ਨਾਲ ਕਿਆ ਹੋਣੀ ਹੈ, ਕਿਉਂਕਿ ਲੋਕਾਂ ਨੇ ਹਿਸਾਬ ਕਿਤਾਬ ਕਿਸੇ ਨਾਲ ਡਾਂਗ ਨਾਲ ਤਾਂ ਕਰਨਾ ਨਹੀਂ ਹੁੰਦਾ। ਪ੍ਰਜਾਤੰਤਰ ਦੀ ਜਦ ਵੋਟ ਪੈਂਦੀ ਹੈ, ਲੋਕ ਹਿਸਾਬ ਉਦੋਂ ਕਰਦੇ ਹੈ। ਇਹਨਾਂ ਨੂੰ ਉਸ ਹਿਸਾਬ ਦਾ ਡਰ ਤਾਂ, ਇਸ ਕਰਕੇ ਇਹ ਇਹਨਾਂ ਵੋਟਾਂ ਨੂੰ ਟਾਲੀ ਗਏ। ਹੁਣ ਵੋਟਾਂ ਇਹਨਾਂ ਨੇ ਨਹੀਂ ਕਰਾਈਆਂ। ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਹਾਂ, ਸਾਡੇ ਤਰਸੇਮ ਜੀ ਬੈਠੇ ਆ ਸਾਡੇ ਪਰਤ ਕਰਤੇ। ਹੁਣ ਹਾਈ ਕੋਰਟ ਨੇ ਹੁਕਮ ਦਿੱਤਾ ਕਿ ਤੁਹਾਨੂੰ ਵੋਟਾਂ ਕਰਵਾਉਣੀਆਂ ਪੈਣੀਆਂ, ਇਹ ਵੋਟਾਂ ਤਾਂ ਆਈਆਂ, ਨਹੀਂ ਇਹ ਵੋਟਾਂ ਨਾ ਸਾਰੀਆਂ। ਹੁਣ ਵੋਟ ਆ ਗਈ, ਲੋਕਾਂ ਨੇ ਹੁਣ ਕਾਰਗੁਜ਼ਾਰੀ ਦੇਖਣੀ ਹੈ। ਜਿੱਥੇ ਤੱਕ ਕਾਰਗੁਜ਼ਾਰੀ ਦਾ ਸਵਾਲ ਹੈ, ਬੜਾ ਸੋਹਣਾ ਕੰਮ ਚੱਲਿਆ ਹੋਇਆ ਤਾਂ ਇੱਥੇ ਅਕਾਲੀਆਂ ਨੇ ਵੀ ਕੰਮ ਕੀਤੇ ਆ, ਇੱਥੇ ਮਦਨ ਮੋਹਨ ਮਿੱਤਲ ਬੀਜੇਪੀ ਦੇ ਰਹੇ, ਉਹਨਾਂ ਨੇ ਵੀ ਕੰਮ ਕੀਤੇ ਆ। ਜਦ ਸਾਡੀ ਵਾਰੀ ਆਈ, ਅਸੀਂ ਵੀ ਕੰਮ ਕੀਤੇ ਆ। ਇੱਥੇ ਕੋਈ ਚਾਰ ਕੰਮ ਡਾਕਟਰ ਰਮੇਸ਼ ਦੱਤ ਨੇ ਵੀ ਕੀਤੇ ਆ। ਇੱਥੇ ਕੰਮਾਂ ਦਾ ਮੁੱਢ ਗਿਆਨੀ ਜੈਲ ਸਿੰਘ ਨੇ ਬੰਨਿਆ। ਇੱਥੇ ਕੰਮਾਂ ਦਾ ਮੁੱਢ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਬੰਨਿਆ। ਇਹ ਸੜਕਾਂ, ਇਹ ਸਕੂਲ, ਇਹ ਡਿਸਪੈਂਸਰੀਆਂ, ਇਹ ਧਰਮਸ਼ਾਲਾ, ਇਹ ਨਹਿਰਾਂ, ਇਹ ਪੁਲ, ਇਹ ਕਿਨ ਬਣਾਏ ਤੇ? ਲੀਡਰਾਂ ਨੇ ਹੀ ਬਣਾਏ।
ਇਹ ਦੋ ਹਜ਼ਾਰ ਬਾਈ ਚ ਇੱਕ ਨਵਾਂ ਹੀ ਮਹਿਕਮਾ ਆ ਗਿਆ, ਸੱਤਰ ਨਹੀਂ ਕਹਿਣਾ ਤਾਂ ਛੱਤਰ, ਛੱਤਰ ਸਾਲ ਚ ਕਹਿੰਦੇ ਕੁਝ ਨਹੀਂ ਹੋਇਆ। ਛੱਤਰ ਛੱਤਰ ਕਰਤੀ ਚਾਰੇ ਪਾਸੇ। ਹਰ ਪਿੰਡ ਦੇ ਦੋ ਦੋ ਤਿੰਨ ਤਿੰਨ ਡਿਫਾਲਟਰ ਮੋਹਰੇ ਹੋ ਗਏ, ਜਿਨ੍ਹਾਂ ਨੂੰ ਪਿੰਡ ਦੀ ਪੰਚਾਇਤ 'ਚ ਕੋਈ ਨਹੀਂ ਬੁਲਾਉਂਦਾ, ਉਹ ਚੌਧਰੀ ਬਣ ਗਏ। ਉਹ ਚੌਧਰੀ ਬਣ ਗਏ, ਜਿਹੜੇ ਚੌਧਰੀ ਤੇ ਉਹ ਅੰਦਰ ਵੜ ਗਏ। ਸਾਡੇ ਵੀ ਵੜ ਗਏ, ਅਕਾਲੀਆਂ ਦੇ ਵੀ ਵੜ ਗਏ, ਜਨਸੰਘੀਆਂ ਦੇ ਵੀ, ਬੀਜੇਪੀ ਦੇ ਵੀ ਅੰਦਰ ਵੜ ਗਏ। ਆ ਆ ਸਾਰੇ ਮੋਹਰੇ ਹੋ ਗਏ। ਖੈਰਾ ਪਾਰਟੀ ਕਹਿੰਦੇ ਕਿਆ ਤੇ ਕਹਿੰਦੇ ਇੱਕ ਮੌਕਾ, ਇਹ ਸੀਰ ਨਹੀਂ ਹੈ, ਇੱਕ ਮੌਕਾ ਦੇ ਦੇ। ਕਹਿੰਦੇ ਇੱਕ ਮੌਕਾ ਲੋਕਾਂ ਨੇ ਦੇ ਦਿੱਤਾ। ਕਿਆ ਕਹਿੰਦੇ ਤੇ? ਕਹਿੰਦੇ ਗਨਮੈਨ ਦੀ ਕਿਆ ਲੋੜ ਹੈ, ਸਰਕਾਰੀ ਘਰ ਦੀ ਕਿਆ ਲੋੜ ਹੈ, ਗੱਡੀ ਦੀ ਕਿਆ ਲੋੜ ਹੈ। ਇਹ ਅਕਾਲੀਆਂ ਨੇ ਤਾਂ ਕੀਤਾ ਹੀ ਕੁਝ ਨਹੀਂ, ਕਾਂਗਰਸੀਆਂ ਨੇ ਕੀਤਾ ਹੀ ਕੁਝ ਨਹੀਂ। ਇਹ ਕਹਿੰਦੇ ਇਮਾਨਦਾਰ ਅਸੀਂ ਹੈ, ਬਾਕੀ ਸਾਰੇ ਚੋਰ ਹੈ। ਇਹ ਵੀ ਕਰਤਾ। ਆ ਬੀਬੀਆਂ ਸਾਡੀਆਂ ਮਗਰ ਲਾ ਲਈਆਂ, ਕਹਿੰਦੇ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਚੱਕਰ ਚ ਆ ਗਈਆਂ, ਉਹ ਆਪਣੇ ਘਰ ਵਾਲਿਆਂ ਨੂੰ ਵੀ ਛੱਡ ਗਈਆਂ। ਕਹਿੰਦੀ ਤੈਂ ਇੱਥੇ ਪਾਣੀ ਤੂੰ ਪਾ, ਮੈਂ ਆਪਣੀ ਮਰਜ਼ੀ ਨਾਲ ਪਾਣੀ ਹੈ। ਕਹਿੰਦੇ ਦੇਸ਼ ਦੇ ਬਾਹਰ ਮੁੰਡੇ ਜਾਣ ਨਹੀਂ ਦੇਣੇ, ਨੌਕਰੀ ਕਹਿੰਦੇ ਸਭ ਨੂੰ ਦੇਣੀ, ਪੱਤਾ ਪੰਜਾਬ 'ਚ ਹਿੱਲਣ ਨਹੀਂ ਦੇਣਾ, ਨਸ਼ੇ ਕਹਿੰਦੇ ਪੰਜਾਬ 'ਚ ਰਹਿਣ ਨਹੀਂ ਦੇਣੇ, ਮਾਈਨਿੰਗ ਕਹਿੰਦੇ ਹੋਣ ਨਹੀਂ ਦੇਣੀ। ਫਿਰ ਹੋਇਆ ਕਿਆ ਪਿਛਲੇ ਚਾਰ ਸਾਲ 'ਚ? ਇਮਾਨਦਾਰੀ ਨਾਲ, ਇਮਾਨਦਾਰੀ ਨਾਲ ਆਪਣੇ ਆਪਣੇ ਅੰਦਰ ਝਾਤ ਮਾਰੋ ਕਿ ਕਿਆ ਇਹਨਾਂ ਨੇ ਚਾਰ ਸਾਲ 'ਚ ਪੰਜਾਬ ਬਰਬਾਦ ਨਹੀਂ ਕਰਤਾ? ਇਹਨਾਂ ਨੇ ਲੋਕਾਂ ਨਾਲ ਧੋਖਾ ਨਹੀਂ ਕੀਤਾ?
ਬੇੜਾ ਗਰਕ ਕਰਤਾ ਨੇ।
ਜਿਹੜੇ ਕਹਿੰਦੇ ਤੇ ਗਨਮੈਨ ਇੱਕ ਨਹੀਂ ਚਾਹੀਦਾ, ਅੱਜ ਉਹ ਸੌ ਸੌ ਗਨਮੈਨ ਲਈ ਨਹੀਂ ਫਿਰਦੇ। ਜਿਹੜੇ ਕਹਿੰਦੇ ਤੇ ਕੋਠੀਆਂ ਨਹੀਂ ਚਾਹੀਦੀਆਂ, ਉਹਨਾਂ ਨੇ ਤਾਂ ਕੋਠੀਆਂ ਦੀ ਰਿਪੇਅਰ ਪਰ ਬਹੁਤ ਸਾਰੇ ਪੈਸੇ ਲਾਤੇ। ਕਿਹੜਾ ਕੰਮ ਹੈ ਜਿਹੜਾ ਇਹਨਾਂ ਨੇ ਨਹੀਂ ਕੀਤਾ? ਇਹ ਕਹਿੰਦੇ ਰਿਸ਼ਵਤ ਨਹੀਂ ਹੋਣੀ ਚਾਹੀਦੀ। ਉਹ ਜਿਹਦਾ ਪੇ ਮਰਨਾ ਜਾਇਦਾਦ ਉਹਦਾ ਹੀ ਨਾਂ ਹੋਣੀ ਹੈ, ਹੋਰ ਦੇ ਨਾਂ ਤਾਂ ਨਹੀਂ ਹੋਣੀ। ਜਿਹਦਾ ਪੇ ਮਰ ਜਵੇ, ਇੰਤਕਾਲ ਬੱਚਿਆਂ ਦੇ ਨਾਂ ਹੋਣਾ ਹੈ। ਤਹਿਸੀਲ ਦੇ ਵਿੱਚ ਸੱਤਰ ਹਜ਼ਾਰ ਰੁਪਈਆ ਰਿਸ਼ਵਤ ਹੈ, ਜਾ ਕੇ ਦੇਖ ਲਓ। ਜੇ ਕੋਈ ਮਰਿਆ ਹੋਣਾ ਤੁਹਾਡੇ ਪਿੰਡ 'ਚ ਵੀ, ਤੁਹਾਨੂੰ ਵੀ ਪਤਾ ਹੋਣਾ। ਪੇ ਜਿਹਦਾ ਮਰ ਗਿਆ ਉਹਦੀ ਜਾਇਦਾਦ ਉਹਦੀ ਔਲਾਦ ਦੇ ਨਾਂ ਹੋਣੀ ਹੈ।
ਤੇ ਸੱਤਰ ਹਜ਼ਾਰ ਰੁਪਇਆ ਤਹਿਸੀਲ 'ਚ ਇਸ ਵੇਲੇ ਰਿਸ਼ਵਤ ਹੈ, ਪੰਜਾਹ ਪੰਜਾਹ ਹਜ਼ਾਰ ਰੁਪਇਆ ਰਜਿਸਟਰੀਆਂ ਦੀ ਰਿਸ਼ਵਤ ਹੈ। ਲੁੱਟ ਕੇ ਖਾ ਗਏ ਪੁਲਿਸ ਵਾਲੇ, ਲੁੱਟ ਕੇ ਖਾ ਗਏ। ਮੈਂ ਨਹੀਂ ਕਹਿੰਦਾ ਮਾਈਨਿੰਗ ਸਾਡੇ ਟਾਈਮ ਨਹੀਂ ਥੀ, ਸਾਡੇ ਟਾਈਮ ਵੀ ਥੀ, ਲੇਕਿਨ ਕਾਨੂੰਨ ਦਾ ਡਰ ਤਾਂ। ਇਹ ਪਹਿਲੀ ਸਰਕਾਰ ਆਈ ਹੈ ਕਿ ਜਿਹਦੇ 'ਚ ਬਰਸਾਤ 'ਚ ਵੀ ਮਾਈਨਿੰਗ ਚੱਲਦੀ ਹੈ। ਇਹ ਪਹਿਲੀ ਸਰਕਾਰ ਆਈ ਹੈ ਕਿ ਨੌਵੇਂ ਪਾਤਸ਼ਾਹ ਦਾ ਦਿਹਾੜਾ ਤਾਂ ਅਨੰਦਪੁਰ ਚੱਲਦਾ ਤਾਂ, ਇਹ ਉਸ ਟਾਈਮ ਵੀ ਹਜ਼ਾਰ ਹਜ਼ਾਰ ਟਰੱਕ ਰੋਜ਼ ਨਿਕਲਦਾ ਤਾਂ। ਇਹਨਾਂ ਨੇ ਗੁਰੂ ਮਹਾਰਾਜ ਦੀ ਸ਼ਹੀਦੀ ਦਿਹਾੜਿਆਂ 'ਚ ਵੀ ਮਾਈਨਿੰਗ ਬੰਦ ਨਹੀਂ ਕੀਤੀ। ਇਹ ਕਹਿੰਦੇ ਹੋਰ ਨੂੰ ਕਿਸੇ ਨੂੰ ਕਰਨ ਨਹੀਂ ਦੇਣੀ। ਕਰਦਾ ਕੌਣ ਹੈ? ਲੋਕ ਜਾਣਨਾ ਚਾਹੁੰਦੇ ਆ। ਸਾਡੇ ਟਾਈਮ 'ਚ ਜਿਹੜੀ ਮਾਈਨਿੰਗ ਹੁੰਦੀ ਸੀ ਲੋਕੋ, ਜਿਹੜੀ ਸਾਡੇ ਟਾਈਮ 'ਚ ਮਾਈਨਿੰਗ ਹੁੰਦੀ ਸੀ, ਉਹਦਾ ਠੇਕਾ ਹੁੰਦਾ ਤਾਂ ਢਾਈ ਸੌ ਕਰੋੜ ਰੁਪਈਆ ਠੇਕੇਦਾਰ ਸਰਕਾਰ ਨੂੰ ਸਾਲ ਦਾ ਦਿੰਦਾ ਤਾਂ ਰੋਪੜ ਜ਼ਿਲ੍ਹੇ ਦਾ। ਢਾਈ ਸੌ ਕਰੋੜ ਰੁਪਈਆ ਸਰਕਾਰ ਨੂੰ ਆਉਂਦਾ ਤਾਂ। ਇਹਨਾਂ ਮਾਂ ਦੇ ਪੁੱਤਾਂ ਨੇ ਠੇਕਾ ਦਿੱਤਾ ਹੀ ਨਹੀਂ। ਉਹ ਜਿੰਨੀ ਰਾਇਲਟੀ ਹੈ, ਉਹ ਸਾਰੀ ਇਹਨਾਂ ਦੇ ਘਰਾਂ 'ਚ ਜਾਂਦੀ। ਮੈਂ ਪੁੱਛਣਾ ਚਾਹੁੰਦਾ ਸਰਕਾਰ ਦੇ ਨੁਮਾਇੰਦਿਆਂ ਤੇ, ਇਹ ਤਾਂ ਦੱਸੋ, ਇੱਕ ਕਰੋੜ ਰੁਪਈਆ ਰਾਇਲਟੀ ਰੋਜ਼ ਇਕੱਠੀ ਹੁੰਦੀ ਹੈ ਰੋਪੜ ਜ਼ਿਲ੍ਹੇ 'ਚ, ਉਹ ਕਿਹਦੇ ਘਰ 'ਚ ਜਾਂਦੀ ਹੈ, ਕਿੱਥੇ ਜਾਂਦੀ ਹੈ? ਯਾਰੋ, ਬਦਨਾਮ ਸਾਨੂੰ ਕਰਕੇ, ਸਾਡੇ ਲੋਕਾਂ ਨੂੰ ਬਦਨਾਮ ਕਰਕੇ, ਤੁਸੀਂ ਝੂਠ ਸੱਚ ਬੋਲ ਕੇ, ਲਾਰੇ ਲੱਪੇ ਲਾ ਕੇ ਸਰਕਾਰ ਬਣਾ ਲਈ। ਜਿਹੜਾ ਨਵਾਂ ਮੁੰਡਾ ਜਾਂਦਾ ਤਾਂ ਉਹਨੂੰ ਬੁੱਕਲ 'ਚ ਲੈਂਦੇ ਤੇ ਉਹਨੂੰ ਕਹਿੰਦੇ ਤੇ ਤੇਰੀ ਮਾਈਨਿੰਗ ਕਰਾਵਾਂਗੇ, ਤੈਨੂੰ ਟਿੱਪਰ ਲੈ ਦੇਵਾਂਗੇ, ਤੈਨੂੰ ਟਰੈਕਟਰ ਲੈ ਦੇਵਾਂਗੇ, ਤੈਨੂੰ ਨੌਕਰੀ ਲਾ। ਉਹ ਹੁਣ ਡਿੱਕੀ ਜਾਂਦੇ ਆ, ਸਾਲ ਚਾਰ ਹੋ ਗਏ, ਨਾ ਟਿੱਪਰ ਆਇਆ, ਨਾ ਟਰੈਕਟਰ ਆਇਆ, ਨਾ ਨੌਕਰੀ ਮਿਲੀ, ਨਾ ਪਿੰਡ ਨੂੰ ਗ੍ਰਾਂਟ ਮਿਲੀ, ਨਾ ਗਲੀ ਨਾ ਨਾਲੀ। ਮੇਰੇ ਦਿੱਤੇ ਦੇ ਪੈਸੇ ਅੱਜ ਵੀ ਪਿੰਡਾਂ 'ਚ ਹੈ, ਵੀਹ ਵੀਹ ਤੀਹ ਤੀਹ ਲੱਖ ਰੁਪਈਆ ਪਿਆ ਅੱਜ ਵੀ ਪਿੰਡਾਂ 'ਚ, ਹਾਲਾਂਕਿ ਉਸ ਪੈਸੇ 'ਚ ਵਾਪਸ ਵੀ ਲੈ ਗਏ। ਔਰ ਮੈਨੂੰ ਅਫਸੋਸ ਹੈ, ਸਭ ਤੋਂ ਬੜੀ ਜ਼ਿਆਦਤੀ ਜਿਹੜੀ ਧੱਕਾ ਕੀਤਾ ਇਹਨਾਂ ਨੇ, ਇਹਨਾਂ ਨੇ ਸਾਡੇ ਸਰਪੰਚਾਂ ਨਾਲ ਕੀਤਾ, ਜਿਹੜੇ ਮੇਰੇ ਟਾਈਮ ਦੇ ਸਰਪੰਚ ਤੇ ਉਹਨਾਂ ਕੋਲ ਕਰੋੜ ਕਰੋੜ, ਦੋ ਦੋ ਕਰੋੜ ਰੁਪਈਆ ਪਿਆ ਤਾਂ ਜਿਸ ਦਿਨ ਇਹਨਾਂ ਦੀ ਸਰਕਾਰ ਬਣੀ, ਇਹਨਾਂ ਨੇ ਪਹਿਲੇ ਦਿਨ ਰੋਕ ਲਾਤੀ, ਕਹਿੰਦੇ ਤੁਸੀਂ ਕਰ ਤੇ ਨਹੀਂ ਸਕਦੇ। ਕਿਉਂ ਬਈ, ਉਹ ਸਾਰੇ ਚੋਰ ਤੇ?
ਉਹ ਪੈਸੇ ਵਾਪਸ ਲੈ ਲਏ ਤੇ ਉਹਨਾਂ ਨੂੰ ਖਰਚੇ ਨਹੀਂ ਦਿੱਤੇ। ਪਹਿਲਾਂ ਤਾਂ ਮੈਂ ਉਹਨਾਂ ਸਰਪੰਚਾਂ ਨੂੰ ਕਹਿਣਾ ਜਿਹੜੇ ਮੇਰੇ ਟਾਈਮ 'ਚ ਸਰਪੰਚ ਤੇ, ਕਿ ਆਓ ਅੱਜ ਬਦਲਾ ਲੈਣ ਦਾ ਟਾਈਮ ਹੈ, ਲਓ ਬਦਲਾ ਇਹਨਾਂ ਤੇ। ਇਹਨਾਂ ਨੇ ਤੁਹਾਨੂੰ ਚੋਰ ਕਿਹਾ ਤਾਂ ਤੁਸੀਂ ਇਹਨਾਂ ਨੂੰ ਜਵਾਬ ਦਿਓ ਉਸ ਗੱਲ ਦਾ। ਲੋਕਾਂ ਦੇ ਚੁਣੇ ਹੋਏ ਸਰਪੰਚ ਤੇ ਤੁਹਾਨੂੰ ਇਹਨਾਂ ਨੇ ਪੈਸੇ ਨਹੀਂ ਖਰਚਣ ਦਿੱਤੇ, ਉਸ ਗੱਲ ਦਾ ਬਦਲਾ ਲਓ। ਆ ਜਿਹੜੇ ਹੁਣ ਚੁਣ ਹੋਏ ਆ, ਇਹਨਾਂ ਨੂੰ ਲੋਲੀਪੌਪ ਦੇ ਦਿੱਤਾ ਵੀ ਫਿਕਰ ਨਾ ਕਰੋ, ਚੈੱਕ ਦੇਵਾਂਗੇ, ਦਵਾਂਗੇ ਪੈਸੇ। ਚਾਰ ਸਾਲ ਦੇ ਵਿੱਚ ਦੋ ਕਰੋੜ ਉਣੰਜਾ ਲੱਖ ਰੁਪਈਆ ਸਰਦਾਰ ਹਰਜੋਤ ਸਿੰਘ ਬੈਂਸ ਦੋ ਕਰੋੜ ਉਣੰਜਾ ਲੱਖ ਦਾ ਚੈੱਕ ਲੈ ਕੇ ਆਇਆ ਅੱਜ ਤੋਂ ਪੰਦਰਾਂ ਦਿਨ ਪਹਿਲਾਂ। ਤੇ ਪ੍ਰੈਸ ਕਾਨਫਰੰਸ ਕਿਆ ਕਰਦਾ, ਕਹਿੰਦਾ ਮੈਂ ਢਾਈ ਸੌ ਕਰੋੜ ਲੈ ਕੇ ਆਇਆ। ਦੋ ਕਰੋੜ ਉਣੰਜਾ ਲੱਖ ਦਾ ਢਾਈ ਸੌ ਕਰੋੜ। ਆ ਜਿਹੜੇ ਡਿਫਾਲਟਰ ਬੈਠੇ ਪਿੰਡਾਂ 'ਚ, ਇਹ ਜਿਹਦੇ ਢੋਲਕੀ ਲਾਪੇ ਵਜਾਣ, ਢਾਈ ਸੌ ਕਰੋੜ, ਢਾਈ ਸੌ ਕਰੋੜ, ਢਾਈ ਸੌ ਕਰੋੜ ਗਾ ਕੇ ਰੱਖਤਾ। ਇਹ ਕਾਹ ਆਉਂਦਾ ਇਹਨਾਂ ਨੂੰ ਆ ਫੋਟੋਆਂ ਖਿੱਚਣੀਆਂ ਜਿਹੜਾ ਪਾਉਂਦੇ ਹੁੰਦੇ ਆ, ਕਿਆ ਕਹਿੰਦੇ ਆ ਸੋਸ਼ਲ ਉਹਦੇ ਤੇ, ਸੋਸ਼ਲ ਮੀਡੀਆ ਤੇ, ਸਭ ਤਾਂ ਚਲਾਉਣਾ ਵੀ ਨਹੀਂ ਆਉਂਦਾ। ਇਹ ਜੇ ਪਿਸ਼ਾਬ ਕਰਨ ਜਾਂਦੇ ਉਹਦੀ ਵੀ ਫੋਟੋ ਪਾਉਂਦੇ ਆ। ਇਹ ਜੋ ਮਰਜ਼ੀ ਕਰਨ ਉਹਦੀ ਪਾਉਂਦੇ ਆ। ਠੀਕ ਹੈ। ਅਖੀਰੀ ਨੰਗਲ ਚ ਇਕੱਠ ਕਰਕੇ ਦੋ ਕਰੋੜ ਉਣੰਜਾ ਲੱਖ ਦੇ ਚੈੱਕ ਵੰਡ ਦਿੱਤੇ। ਉਹ ਭਾਣਾ ਰੱਬ ਦਾ ਕਿ ਜਿਹੜਾ ਦੋ ਕਰੋੜ ਉਣੰਜਾ ਲੱਖ ਤਾਂ ਉਹ ਵੀ ਖਾਤੇ 'ਚ ਹੈ ਨਹੀਂ। ਇੱਕ ਦਿਨ ਚੈੱਕ ਵੰਡਿਆ, ਤੀਏ ਦਿਨ ਫੇਰ ਚਾਰ ਅਫਸਰ ਲਾਏ, ਉਹ ਸਾਰੇ ਚੈੱਕ ਇਕੱਠੇ ਕੀਤੇ, ਉਹ ਵੀ ਲੈ ਗਏ। ਮੈਂ ਪੁੱਛਣਾ ਚਾਹੁੰਦਾ ਮੰਤਰੀ ਜੀ, ਜਿਹੜੇ ਚੈੱਕ ਤੁਸੀਂ ਵੰਡੇ ਤੇ ਅੱਜ ਤੇ ਇੱਕ ਹਫ਼ਤਾ ਪਹਿਲਾਂ, ਉਹ ਦੁਬਾਰਾ ਸਰਪੰਚਾਂ ਤੋਂ ਲਏ ਕਾਹਤੇ ਹੈ? ਜਿਹੜਾ ਤੁਸੀਂ ਦੋ ਕਰੋੜ ਉਣੰਜਾ ਲੱਖ ਵੰਡਿਆ, ਇੰਨਾ ਤਾਂ ਮੈਂ ਕੱਲੇ ਕੱਲੇ ਪਿੰਡ ਨੂੰ ਦਿੱਤਾ ਵਾ,
ਰਾਣਾ ਕੇਪੀ ਜਿੰਦਾਬਾਦ। ਰਾਣਾ ਕੇਪੀ।
ਕੱਲੇ ਕੱਲੇ ਪਿੰਡ ਨੂੰ ਮੈਂ ਇੱਕ ਹਜ਼ਾਰ ਕਰੋੜ ਰੁਪਈਆ ਖਰਚ ਕੀਤਾ ਵਾ ਹਲਕੇ 'ਚ। ਕੋਈ ਮੁੱਕਰ ਜਾਊਗਾ ਕਿ ਭਰਤਵਾੜ ਤੇ ਮੰਗੂਵਾੜ ਦਵਾੜੀ ਨੂੰ ਸੜਕ ਬਣਾਈ ਨਹੀਂ ਮੈਂ, ਦੋਏ ਕਕਰਾਲਿਆਂ ਨੂੰ ਸੜਕ ਬਣਾ ਕੇ ਜੋੜਿਆ ਨਹੀਂ ਮੈਂ, ਖਰੋਟੇ ਵਾਲਾ ਪੁਲ ਮੈਂ ਪਾਇਆ ਨਹੀਂ, ਖਰੋਟੇ ਦੇ ਸੜਕ ਬੜੇ ਪਿੰਡ ਨੂੰ ਜੋੜੀ ਨਹੀਂ, ਡੇਢ ਕਿਲੋਮੀਟਰ ਬੜੇ ਪਿੰਡ ਦੇ ਸ਼ਮਸ਼ਾਨ ਘਾਟ ਨੂੰ ਸੜਕ ਬਣਾਈ ਨਹੀਂ, ਭੌਵਾਲ ਪਿੰਡ 'ਚ ਪੁਲ ਮਨਜ਼ੂਰ ਕੀਤਾ ਨਹੀਂ ਨਹਿਰ ਦਾ, ਉਹਦਾ ਕੰਮ ਸ਼ੁਰੂ ਨਹੀਂ ਕੀਤਾ ਜਿਹਦਾ ਇਹ ਸਮਾਨ ਵੀ ਚੱਕ ਕੇ ਲੈ ਗਏ।
ਹਰਜੋਤ ਜੀ, ਅਨਾ ਕੀਰਤਪੁਰ ਸਾਹਿਬ ਗੁਰਦੁਆਰਾ ਚਰਨ ਕਮਲ ਦਾ ਪੁਲ ਮੈਂ ਮਨਜ਼ੂਰ ਨਹੀਂ ਕੀਤਾ, ਨੌ ਕਰੋੜ ਰੁਪਈਆ ਦਿੱਤਾ ਨਹੀਂ, ਤੁਸੀਂ ਉਹ ਪੁਲ ਵੀ ਖਰਾਬ ਕਰਤਾ। ਜਿਹਨੇ ਸੜਕ 'ਚ ਉਤਰਨਾ ਤਾਂ ਤੁਸੀਂ ਪਟੜੀ ਤੇ ਬੰਦ ਕਰਤਾ ਉਹਦਾ ਰਸਤਾ। ਜਾ ਕੇ ਦੇਖ ਲਿਓ। ਬਲੌਲੀ ਦੇ ਪੁਲ ਤਿੰਨ ਬਣਾਏ ਨਹੀਂ ਮੈਂ, ਜਾ ਕੇ ਦੇਖੋ। ਨਾਹਰ ਦੇ ਕੋਲ ਮਹਾਲੀ ਸੰਤਾਂ ਦਾ ਪੁਲ ਮੈਂ ਬਣਾਇਆ ਨਹੀਂ, ਗੱਗ ਦਾ ਪੁਲ ਬਣਾਇਆ ਨਹੀਂ, ਸੂਰੇ ਵਾਲੇ ਦਾ ਪੁਲ ਬਣਾਇਆ ਨਹੀਂ। ਹਰਜੋਤ ਜੀ, ਤੁਹਾਡੇ ਤਾਂ ਆਪਣੇ ਪਿੰਡ ਗਿੱਟੇ ਭਿੱਜਦੇ ਤੇ ਤੁਸੀਂ ਆਪਣੇ ਪਿੰਡ ਸੁੱਕੇ ਪਏ ਤੇ ਤੇਰੇ ਪਿੰਡ ਦਾ ਕਬੀਰਪੁਰ ਦਾ ਪੁਲ ਮੈਂ ਬਣਾਇਆ ਨਹੀਂ, ਮੇਰਾ ਪੱਥਰ ਲੱਗਿਆ ਅੱਜ ਵੀ ਜਾ ਕੇ ਪੜ੍ਹ ਲੈ। ਤੇਰੇ ਪਿੰਡ ਦਾ ਵੀ ਬਣਾਇਆ, ਬਰਾਰੀ ਪਿੰਡ ਦਾ ਵੀ ਬਣਾਇਆ, ਨੰਗਲ 'ਚ ਫਲਾਈਓਵਰ ਵੀ ਬਣਾਇਆ, ਚੰਗਰ 'ਚ ਲਿਫਟ ਇਰੀਗੇਸ਼ਨ ਵੀ ਦਿੱਤੀ, ਨੰਗਲ ਤੇ ਲੈ ਕੇ ਅਗੰਮਪੁਰ ਤੱਕ ਸਤਾਹਠ ਪਿੰਡਾਂ ਨੂੰ ਪਾਣੀ ਇੱਕ ਜਗ੍ਹਾ ਤੇ ਨੰਗਲ ਤੇ ਪੀਣ ਦਾ ਵੀ ਦਿੱਤਾ। ਢੇਰ ਦੇ ਨਾਲ ਮਹਿਣ ਪਿੰਡ 'ਚ ਸਰਕਾਰੀ ਕਾਲਜ ਬਣਾਇਆ, ਚੰਗਰ ਦੇ ਲੋਕਾਂ ਵਾਸਤੇ ਆਈਟੀਆਈ ਬਣਾ ਕੇ ਦਿੱਤੀ ਧਬੂੜ ਦੇ ਵਿੱਚ। ਇਹ ਕਿਹਨ ਕੀਤਾ? ਜੇ ਮੈਂ ਕੰਮ ਗਿਣਨ ਲੱਗ ਜਾਵਾਂ, ਬੜੀ ਲੰਬੀ ਲਿਸਟ ਹੈ। ਇੱਕ ਹਜ਼ਾਰ ਕਰੋੜ ਰੁਪਈਆ ਖਰਚ ਕੀਤਾ। ਇਹਨਾਂ ਨੇ ਕਿਆ ਕੀਤਾ, ਦੱਸਣ ਤਾਂ ਸਹੀ। ਲੇਕਿਨ ਅੱਜ ਦਾ ਜਿਹੜਾ ਇਲੈਕਸ਼ਨ ਹੈ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੈ, ਅਸਲੀ ਇਲੈਕਸ਼ਨ ਤੁਹਾਡਾ ਸਤਾਈ ਚ ਆਣਾ ਹੈ। ਇਹ ਇਲੈਕਸ਼ਨ ਇਹਨਾਂ ਨੂੰ ਪਤਾ ਵੀ ਅਸੀਂ ਹਾਰ ਗਏ, ਇਹਨਾਂ ਨੂੰ ਪਤਾ ਲੋਕ ਸਾਡੇ ਨਾਲ ਨੇ। ਇਹ ਅੱਜ ਦਾ ਇਲੈਕਸ਼ਨ ਤੁਹਾਡੇ ਵਿਚਾਲੇ ਤੇ ਦੂਜੇ ਪਾਸੇ ਸਰਕਾਰੀ ਪੁਲਿਸ ਤੇ ਸਰਕਾਰੀ ਅਫਸਰਾਂ ਦੇ ਵਿਚਾਲੇ ਹੈ। ਅੱਜ ਚੌਥਾ ਦਿਨ ਹੈ, ਮੇਰੇ ਲੀਡਰਾਂ ਦੇ ਘਰ ਪੁਲਿਸ ਭੇਜ ਦਿੰਦੇ ਆ। ਕੱਲ ਕੀਰਤਪੁਰੀਏ ਵੀ ਲਿਆਏ ਤੇ ਚੱਕ ਕੇ, ਮੈਂ ਕਿਹਾ ਤੁੰਨ ਕੇ ਰੱਖ ਦਊ। ਹਾਂ, ਮੇਰੇ ਬੰਦੇ ਵੱਲ ਉਂਗਲੀ ਕਰਕੇ ਦੇਖੋ ਜੇ ਤੁਹਾਡਾ ਇਲਾਜ ਨਾ ਕਰਤਾ। ਕੱਲ ਮੇਰਾ ਇੱਕ ਸਰਪੰਚ ਗੁਰਦੁਆਰੇ 'ਚ ਗ੍ਰੰਥੀ, ਪਾਠ ਪੂਜਾ ਕਰਨ ਵਾਲਾ ਬੰਦਾ, ਪਿੰਡ ਨੇ ਦੂਈ ਵਾਰ ਸਰਪੰਚ ਬਣਾਇਆ। ਨਾ ਉਹਦੇ ਕੋਲ ਟਿੱਪਰ, ਨਾ ਉਹਦੇ ਕੋਲ ਟਰੈਕਟਰ, ਨਾ ਉਹਦੇ ਕੋਲ ਟ੍ਰੇਲਰ, ਨਾ ਉਹਦੇ ਕੋਲ ਗੱਡਾ, ਨਾ ਉਹਦੇ ਕੋਲ ਰੇਹੜੀ। ਸਿਰਫ ਪਿੰਡ ਦਾ ਸਰਪੰਚ ਦੂਈ ਵਾਰੀ ਬਣਿਆ, ਦੁਨੀਆ ਉਹਦੇ ਨਾਲ ਹੈ। ਰਾਤ ਨੂੰ ਪੁਲਿਸ ਉਹਦੇ ਪੁੱਜ ਗਈ। ਮੈਂ ਪੁੱਛਿਆ, ਮੈਂ ਕਿਹਾ ਓਏ ਤੁਸੀਂ ਆਏ ਇੱਥੇ? ਅਸੀਂ ਤਾਂ ਜੀ ਉੱਦਾਂ ਹੀ ਆਏ ਤੇ। ਮੈਂ ਕਿਹਾ ਨਾਨਕੇ ਆ, ਮਾਮਾ ਲੱਗਦਾ ਤੁਹਾਡਾ, ਅੱਜ ਕਾਹਤੇ ਆਏ, ਪਹਿਲਾਂ ਕਾਹਤੇ ਨਹੀਂ ਆਏ? ਸੋ ਤੁਹਾਨੂੰ ਕਹਿਣਾ ਆ ਤਿੰਨ ਦਿਨ ਤਕੜੇ ਹੋ ਕੇ ਲਾ ਦਿਓ, ਔਰ ਜਿੱਦਣ ਗਿਣਤੀ ਹੋਣੀ ਹੈ, ਹੋ ਸਕਦਾ ਹੇਰਾ ਫੇਰੀ ਕੋਸ਼ਿਸ਼ ਕਰਨ, ਲੇਕਿਨ ਜਿੱਦਣ ਗਿਣਤੀ ਕਰਨਗੇ, ਜੇ ਇਹਨਾਂ ਨੇ ਹੇਰਾ ਫੇਰੀ ਕੀਤੀ, ਇਹਨਾਂ ਨੂੰ ਅੰਦਰ ਤੇ ਨਹੀਂ ਨਿਕਲਣ ਦੇਵਾਂਗੇ, ਜੋ ਮਰਜ਼ੀ ਹੋ ਜਾਏ।
ਰਾਣਾ ਕੇਪੀ ਜਿੰਦਾਬਾਦ।
ਇਹਨਾਂ ਨੇ ਨਹੀਂ ਕੀਤਾ ਕੁਝ ਵੀ, ਇਹ ਝੂਠੇ ਹੈ, ਝੂਠ ਦੇ ਬੰਜਾਰੇ ਹੈ, ਕੁਝ ਨਹੀਂ ਕਰ ਸਕਦੇ, ਨਿਰਾ ਝੂਠ। ਉਹ ਕਦੇ ਸੁਣਿਆ ਸੜਕਾਂ ਸੰਤ ਬਣਾਉਣ? ਜਿਹੜੀ ਆਨੰਦਪੁਰ ਤੇ ਗੜ੍ਹਸ਼ੰਕਰ ਨੂੰ ਸੜਕ ਗਈ ਹੈ, ਗੁਰਦੁਆਰਾ ਤੁਹਾਡਾ ਆਨੰਦਗੜ੍ਹ ਦੇ ਬਾਬਿਆਂ ਨੇ ਬਣਾਈ। ਜੇ ਸੜਕਾਂ ਬਾਬਿਆਂ ਨੇ ਬਣਾਉਣੀਆਂ ਫਿਰ ਤੁਸੀਂ ਘਰ ਨੂੰ ਚਲੇ ਜਾਓ, ਸਰਕਾਰੀ ਬਾਬਿਆਂ ਨੂੰ ਦੇ ਦਿਓ ਜਾਂ ਕਿਸੇ ਲਾਲੇ ਨੂੰ ਠੇਕੇ ਪਰ ਦੇ ਦਿਓ, ਚਾਰ ਪੈਸੇ ਵੱਟੋ। ਤੀਹ ਆਦਮੀ ਤੀਹ ਆਦਮੀ ਪੱਕੇ ਤੌਰ ਤੇ ਨੰਗਲ ਤੇ ਲੈ ਕੇ ਜਿਸ ਵੇਲੇ ਕੀਰਤਪੁਰ ਨੂੰ ਆਈਏ, ਦੋ ਨਹਿਰਾਂ ਆਉਂਦੀਆਂ, ਇੱਕ ਬੀਬੀਐਮਬੀ ਦੀ, ਇੱਕ ਪੰਜਾਬ ਸਰਕਾਰ ਦੀ। ਤੀਹ ਆਦਮੀ ਬਾਰਾਂ ਮਹੀਨੇ ਰਹਿੰਦੇ ਉਹਦੇ ਪਰ, ਸਵਾ ਸੌ ਆਦਮੀ ਬਰਸਾਤ ਤੇ ਰਹਿੰਦਾ ਉਹਦੇ ਪਰ। ਉਹ ਖੇਤਾਂ ਦੇ ਬੰਨੇ ਟੁੱਟ ਜਾਂਦੇ ਆ ਬਰਸਾਤ ਦੇ ਦਿਨਾਂ 'ਚ ਜੇ ਉਹਦਾ ਗੌਰ ਨਾ ਕਰੀਏ। ਉਧਰ ਮੀਂਹ ਪੈਂਦਾ, ਉਧਰ ਜ਼ਿਮੀਂਦਾਰ ਖੇਤ 'ਚ ਹੁੰਦਾ। ਉਹ ਡੇਢ ਸੌ ਆਦਮੀ ਨਹਿਰ ਦੀ ਰਾਖੀ ਕਰਦਾ ਤਾਂ ਇਹਨਾਂ ਬੇਈਮਾਨਾਂ ਨੇ ਜਿਹੜਾ ਚਾਲੀ ਸਾਲ ਤੇ ਡੇਢ ਸੌ ਆਦਮੀ ਕਰਦਾ ਤਾਂ ਕੰਮ, ਉਹਨਾਂ ਦੀ ਤਨਖਾਹ ਨਹੀਂ ਦੀ ਹੋਈ, ਉਹ ਡੇਢ ਸੌ ਦਾ ਡੇਢ ਸੌ ਘਰ ਨੂੰ ਭੇਜਤਾ। ਐਤਕੀ ਨਹਿਰ ਅੱਠ ਤੋਂ ਤੇ ਟੁੱਟੀ, ਨਹਿਰ ਅੱਠ ਤੋਂ ਤੇ ਟੁੱਟੀ। ਨਹਿਰ ਨੂੰ ਠੀਕ ਕਰਨ ਵਾਸਤੇ ਆਨੰਦਗੜ੍ਹ ਦੇ ਬਾਬਿਆਂ ਨੇ ਆਪਣੇ ਟਰੈਕਟਰ ਦਿੱਤੇ, ਆਪਣੀਆਂ ਮਸ਼ੀਨਾਂ ਦਿੱਤੀਆਂ, ਆਪਣੀਆਂ ਲੇਬਰ ਦਿੱਤੀ, ਇੱਥੇ ਤੱਕ ਕਿ ਖਾਲੀ ਬੋਰੀਆਂ ਵੀ ਨੰਗਲ ਦੇ ਪੰਜ ਹਜ਼ਾਰ ਖਾਲੀ ਬੋਰੀ ਬਾਬੇ ਲੈ ਕੇ ਆਏ। ਤੇ ਮੰਤਰੀ ਜੀ ਨੇ ਕਿਆ ਕੀਤਾ, ਜਦ ਪਤਾ ਲੱਗਿਆ ਉੱਥੇ ਚਲਾ ਗਿਆ, ਉੱਥੇ ਇੱਕ ਬੋਰੀ ਦੇ ਥੱਲੇ ਵੜ ਕੇ ਫੋਟੋ ਖਿਚਾ ਕੇ ਪਾਤੀ, ਮਿੱਟੀ 'ਚ ਲਿਟਣ ਲੱਗ ਪਿਆ। ਤੈਨੂੰ ਲਿਟਣ ਵਾਸਤੇ ਬਣਾਇਆ ਤਾਂ ਤੂੰ ਮੰਤਰੀ ਹੈ। ਮੰਤਰੀ ਜੀ ਇਹ ਦੱਸੋ ਮਸ਼ੀਨਾਂ ਕਿੰਨੀਆਂ ਭੇਜੀਆਂ ਦੀਆਂ? ਮੰਤਰੀ ਜੀ ਇਹ ਦੱਸੋ ਟਰੈਕਟਰ ਕਿੰਨੇ ਦਿੱਤੇ ਤੇ? ਮੰਤਰੀ ਜੀ ਇਹ ਦੱਸੋ ਬੰਦੇ ਕਿੰਨੇ ਭੇਜੇ ਤੇ? ਉਹ ਸੇਵਾ ਸੰਤ ਕਰਨ। ਉੱਥੇ ਇੱਕ ਬੋਰੀ ਦੋ ਜਣਿਆਂ ਦੇ ਚਕਾਈ, ਥੱਲੇ ਨੂੰ ਵੜਿਆ, ਮਿੱਟੀ ਨਾਲ ਲਿਬੜਿਆ, ਕੁੜਤਾ ਕਰਤਾ ਲਬੇੜ ਕੇ ਫੋਟੋ ਖਿੱਚ ਕੇ ਫੇਰ ਪਾਤੀ ਇਹਦੇ 'ਚ। ਇਹ ਮੰਤਰੀਆਂ ਦਾ ਕੰਮ ਹੁੰਦਾ ਮਿੱਟੀ 'ਚ ਲੇਟਣਾ, ਬੋਰੀਆਂ ਚੱਕਣਾ। ਬੋਰੀ ਚੱਕਣ ਵਾਸਤੇ ਇੱਕ ਭਈਆ ਰੱਖ ਲੈ, ਸਾਨੂੰ ਤਿੰਨ ਸੌ ਚੱਕ ਦਿੰਦਾ, ਚਾਰ ਸੌ ਰੁਪਈਏ 'ਚ, ਜ਼ਿਆਦਾ ਨਹੀਂ ਜ਼ਿਆਦਾ ਪੰਜ ਸੌ ਲੈ ਲੂਗਾ। ਬੋਰੀਆਂ ਚੱਕਣ ਵਾਲੇ ਹੋਰ ਹੁੰਦੇ ਆ। ਤੈਨੂੰ ਰਾਜ ਭਾਗ ਵਾਸਤੇ ਭੇਜਿਆ, ਤੈਨੂੰ ਵਜ਼ੀਰ ਬਣਾਇਆ, ਪੰਜਾਬ ਦੀ ਰਾਖੀ ਵਾਸਤੇ ਭੇਜਿਆ, ਪੰਜਾਬ ਦੀ ਤਕਦੀਰ ਲਿਖਣ ਵਾਸਤੇ ਭੇਜਿਆ, ਲੇਕਿਨ ਇਹਨਾਂ ਨੇ ਪੰਜਾਬ ਦੀ ਬਰਬਾਦੀ ਕਰਤੀ। ਸੋ ਅੱਜ ਅਸੀਂ ਸਾਰੇ ਹੀ ਤੁਹਾਡੇ ਕੋਲ ਆਏ, ਮੇਰੇ ਯੂਥ ਲੀਡਰ ਵੀ ਆਏ ਆ, ਮੇਰਾ ਯੂਥ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਜੇਸ਼ ਹੈ ਮੁੰਡਾ ਸਾਡਾ, ਉਹ ਵੀ ਆਇਆ, ਹੋਰ ਸਾਰੇ ਸੱਜਣ ਆਏ। ਕਿ ਮੌਕੇ ਰੋਜ਼-ਰੋਜ਼ ਨਹੀਂ ਆਉਂਦੇ, ਇੱਕ ਮੌਕਾ ਬਹੁਤ ਬੜਾ ਤੁਸੀਂ ਖੋ ਲਿਆ, ਐਤਕੀ ਨਾ ਖੋ ਲਿਓ। ਮੈਂ ਤਮਾਮ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ, ਅਨੰਦਪੁਰ ਵਿਧਾਨ ਸਭਾ ਦੇ ਲੋਕਾਂ ਨੂੰ, ਕਿ ਜਾਗੋ। ਬਹੁਤ ਬੜੀ ਠੱਗੀ ਤੁਹਾਡੇ ਨਾਲ ਪਹਿਲਾਂ ਹੋ ਗਈ, ਇਹ ਠੱਗੀ ਮੁੜ ਕੇ ਨਾ ਹੋਵੇ। ਇਹਨਾਂ ਨੂੰ ਤੋੜ ਦਿਓ ਇਹਨਾਂ ਨੂੰ।
ਤੋ ਲੰਬੀ ਗੱਲ ਤੁਹਾਡੇ ਨਾਲ ਕਿਆ ਕਰਨੀ ਹੈ, ਇੰਨੀਆਂ ਕੁ ਤੁਹਾਨੂੰ ਬੇਨਤੀਆਂ ਕਰਨੀਆਂ ਦੀਆਂ ਭਾਈ, ਮੈਂ ਕੋਈ ਕਸਰ ਤੁਹਾਡੀ ਸੇਵਾ 'ਚ ਛੱਡੀ ਨਹੀਂ ਹੈ। ਮੈਂ ਬੜੇ ਪੈਸੇ ਦਿੱਤੇ, ਇੱਕ ਇੱਕ ਪਿੰਡ ਨੂੰ ਦੋ ਦੋ ਕਰੋੜ ਰੁਪਈਆ ਦਿੱਤਾ, ਇਹ ਦੋ ਦੋ ਰੁਪਈਏ ਨਹੀਂ ਦੇ ਸਕੇ, ਕੋਈ ਕਸਰ ਨਹੀਂ ਛੱਡੀ। ਮੇਰੇ ਪੈਸੇ ਹੁਣ ਤੱਕ ਚੱਲਦੇ। ਇਹਨਾਂ ਨੇ ਕਿਆ ਕੀਤਾ? ਪੰਜਾਬ ਦੀ ਤਬਾਹੀ ਕਰਤੀ। ਹੁਣ ਇੱਕ ਚੁਟਕਲਾ ਸੁਣਾ ਦੇਵਾਂ ਜਾਂਦਾ ਜਾਂਦਾ, ਜੇ ਥੋੜਾ ਮਨ ਹੋਵੇ। ਜੰਗਲ ਦਾ ਰਾਜਾ ਬਿਮਾਰ ਹੋ ਗਿਆ, ਮਰ ਗਿਆ, ਜੋ ਮਰਜ਼ੀ ਸਮਝ ਲੈ। ਪੰਚਾਇਤ ਜੁੜ ਗਈ ਏਦਾਂ ਹੀ ਜਿੱਦਾਂ ਅਸੀਂ ਬੈਠੇ ਆ, ਤੇ ਰਾਜਾ ਨਵਾਂ ਚੁਣ ਲਓ। ਉੱਥੇ ਭਾਈ ਬੁੱਢਾ ਸ਼ੇਰ ਵੀ ਆ ਗਿਆ, ਗਿੱਦੜ ਵੀ ਆ ਗਏ, ਕੁੱਤੇ ਵੀ ਆ ਗਏ, ਬਿੱਲੇ ਵੀ ਆ ਗਏ, ਚਮਗਾਦੜ ਵੀ ਆ ਗਏ, ਲੂੰਬੜੀ ਵੀ ਆ ਗਈ, ਸਾਰੇ ਇਕੱਠੇ ਹੋ ਕੇ ਮਹਿਫਲ ਲੱਗ ਗਈ ਤੇ ਰਾਜਾ ਚੁਣਨਾ। ਜਦੋਂ ਸਾਰੇ ਬੈਠੇ, ਇੱਕ ਬਾਂਦਰ ਆ ਗਿਆ, ਉਹ ਬੂਟੇ ਦੇ ਉੱਪਰ ਚੜ੍ਹ ਕੇ ਬੈਠ ਗਿਆ। ਜਾਂ ਪੰਚਾਇਤ ਲੱਗੀ ਨਾ, ਉਹ ਕਹਿੰਦਾ ਉਹਨੂੰ ਬਣਾਓ। ਬਾਂਦਰ ਕਹਿੰਦਾ ਇੱਕ ਮੌਕਾ ਮੈਨੂੰ ਵੀ ਦੇ ਦਿਓ। ਉਹ ਕਹਿੰਦਾ ਇੱਕ ਮੌਕਾ। ਉਹ ਭਾਈ ਸਾਰਿਆਂ ਨੇ ਕਿਹਾ, ਕਹਿੰਦੇ ਛੱਡੋ ਯਾਰ, ਇੱਕ ਮੌਕਾ ਇਹਨੂੰ ਦੇ ਦਿਓ ਐਤਕੀ। ਉਹ ਕਹਿੰਦੇ ਕਿਆ ਕਰੂਗਾ? ਕਹਿੰਦਾ ਪੱਤਾ ਨਹੀਂ ਹਿੱਲਣ ਦਿੰਦਾ, ਸਾਰੇ ਜੰਗਲ 'ਚ ਅਮਨ ਕਰ ਦਊਂਗਾ, ਮੈਂ ਪਰਵਾਹ ਨਾ ਕਰੋ। ਉਹ ਭਾਈ ਲੋਕਾਂ ਦੀ ਕਿਸਮਤ ਮਾੜੀ ਜੰਗਲ ਦਿਆਂ ਦੀ, ਉਹਨਾਂ ਨੇ ਇਕੱਠੇ ਹੋ ਕੇ ਬਾਂਦਰ ਨੂੰ ਰਾਜਾ ਬਣਾ ਦਿੱਤਾ, ਬਣ ਗਿਆ। ਉੱਥੇ ਇੱਕ ਬੁੱਢਾ ਸ਼ੇਰ ਰਹਿੰਦਾ ਤਾ, ਉਹ ਰੋਜ਼ ਇੱਕ ਜਾਨਵਰ ਨੂੰ ਖਾਂਦਾ ਤਾ। ਵਾਰੀ ਲੂੰਬੜੀ ਦੀ ਆ ਗਈ, ਲੂੰਬੜੀ ਚਲੀ ਗਈ, ਕਹਿੰਦੀ ਬਾਬਾ ਖਾ ਲੈ ਮੈਨੂੰ। ਕਹਿੰਦਾ ਮੈਂ ਤਾਂ ਬੱਚੇ ਖਾਂਦਾ ਹੁੰਦਾ, ਮੈਂ ਤੈਨੂੰ ਨਹੀਂ ਖਾਣਾ, ਕੱਲ੍ਹ ਨੂੰ ਬੱਚੇ ਲੈ ਕੇ ਆਈਂ। ਲੂੰਬੜੀ ਬਾਂਦਰ ਕੋਲ ਚਲੀ ਗਈ, ਕਹਿੰਦੀ ਮਹਾਰਾਜ ਕੱਲ੍ਹ ਨੂੰ ਬੱਚੇ ਮੰਗਾਏ ਐ। ਕਹਿੰਦਾ ਪਰਵਾਹ ਨਾ ਕਰ, ਫੱਟੇ ਚੱਕ ਦੂੰ। ਕਹਿੰਦਾ ਟਾਈਮ ਕਿਆ ਦਿੱਤਾ? ਕਹਿੰਦਾ ਬਾਰਾਂ ਵਜੇ। ਕਹਿੰਦਾ ਮੈਂ ਗਿਆਰਾਂ ਵਜੇ ਆ ਗਿਆ, ਤੂੰ ਪਹੁੰਚ ਜਾਈਂ। ਲੂੰਬੜੀ ਗਿਆਰਾਂ ਵਜੇ ਪਹੁੰਚ ਗਈ, ਗਿਆਰਾਂ ਵਜੇ ਬਾਂਦਰ ਵੀ ਆ ਕੇ ਫੇਰ ਉੱਥੇ ਬੈਠ ਗਿਆ ਉੱਪਰ। ਹੁਣ ਉਧਰ ਸ਼ੇਰ ਦਾ ਟਾਈਮ ਹੋਇਆ ਤੇ ਬਾਂਦਰ ਇੱਕ ਡਾਲੇ ਪਰ ਤੇ ਛਾਲ ਮਾਰੇ, ਦੂਏ ਪਰ, ਦੂਏ ਤੇ ਮਾਰੇ, ਉਹਦੇ ਪਰ, ਉਹਦੇ ਪਰ ਤੇ ਜਾਵੇ, ਉਹ ਕੋਠੇ ਪਰ, ਉਹ ਕੋਠੇ ਜਾਵੇ, ਇਹਦੇ ਪਰ ਚੜ੍ਹ ਜਾਵੇ, ਕਦੇ ਉੱਥੇ ਚੜ੍ਹ ਜਾਵੇ, ਮੁੜ ਕੇ ਫੇਰ ਥੱਲੇ ਆ ਜਾਵੇ, ਫੇਰ ਉੱਪਰ ਚਲੇ ਜਾਵੇ। ਐਨੇ ਨੂੰ ਸ਼ੇਰ ਨੇ ਬੱਚੇ ਖਾ ਲਏ। ਲੂੰਬੜੀ ਕਹਿੰਦੀ ਮੇਰੇ ਤਾਂ ਬੱਚੇ ਖਾ ਲਏ। ਕਹਿੰਦਾ ਬੱਚੇ ਤੇਰੇ ਜ਼ਰੂਰ ਖਾ ਲਏ, ਪਰ ਮੇਰੀ ਨੱਠ ਦੌੜ ਚ ਤਾਂ ਨਹੀਂ ਕੋਈ ਕਮੀ। ਕਹਿੰਦਾ ਮੈਂ ਤਾਂ ਨਹੀਂ ਕਸਰ ਛੱਡੀ। ਤੂੰ ਮੈਨੂੰ ਦੱਸ, ਕਹਿੰਦਾ ਜੱਦੀ ਤੂੰ ਬੱਚੇ ਲੈ ਕੇ ਆਈ, ਕਹਿੰਦਾ ਮੈਂ ਟਿਕ ਕੇ ਬੈਠਿਆ, ਕਹਿੰਦਾ ਹੈਂ ਮੈਂ ਤਾਂ ਕਹਿੰਦਾ ਪਸੀਨੋ ਪਸੀਨੀ ਹੋਇਆ ਪਿਆ, ਹੁਣ ਮੈਂ ਕਿਆ ਕਰਾਂ।
ਹੁਣ ਪੰਜਾਬੀਆਂ ਦੇ ਬੱਚੇ ਨਸ਼ਿਆਂ ਨੇ ਖਾ ਲਏ। ਇਹ ਕਹਿ ਕੇ ਆਏ ਤੇ ਨਸ਼ੇ ਨਹੀਂ ਰਹਿਣ ਦੇਵਾਂਗੇ। ਪੰਜਾਬੀਆਂ ਦੇ ਬੱਚੇ ਹੜ੍ਹਾਂ ਨੇ ਖਾ ਲਏ, ਪੰਜਾਬੀਆਂ ਦੇ ਬੱਚੇ ਗੈਂਗਸਟਰਾਂ ਨੇ ਖਾ ਲਏ, ਪੰਜਾਬੀਆਂ ਦੇ ਬੱਚੇ ਬੇਰੁਜ਼ਗਾਰੀ ਨੇ ਖਾ ਲਏ। ਪੰਜਾਬ ਦੇ ਅੰਦਰ ਰੋਜ਼ ਕਤਲਗਾਰਤ ਹੁੰਦੀ ਹੈ, ਰੋਜ਼ ਗੋਲੀਆਂ ਚੱਲਦੀਆਂ। ਅੱਜ ਪੰਜਾਬੀਆਂ ਦੇ ਬੱਚੇ ਉਸ ਸ਼ੇਰ ਵਾਂਗੂ ਰੋਜ਼ ਖਾਏ ਜਾ ਰਹੇ ਹੈ ਤੇ ਬਾਂਦਰ ਛਾਲਾਂ ਮਾਰਦੇ ਆ, ਇੱਕ ਟਾਹਲੇ ਤੇ ਦੂਏ ਪਰ, ਦੂਏ ਤੇ ਤੀਏ ਪਰ, ਤੀਏ ਤੇ ਚੌਥੇ ਪਰ। ਉਹ ਕਹਿੰਦੇ ਸਾਡੀ ਨੱਠ ਦੌੜ ਦੇਖੀ ਜਾਓ। ਉਹ ਹਾਲ ਪੰਜਾਬ ਦਾ ਹੋਇਆ ਪਿਆ। ਇਹਨੂੰ ਬਚਾ ਲਓ ਰਲ ਮਿਲ ਕੇ ਸਾਰੇ। ਸਾਡਾ ਤਾਂ ਟਾਈਮ ਜਿੱਦਾਂ ਦਾ ਥਾ ਲੰਘ ਗਿਆ, ਆਉਣ ਵਾਲੇ ਬੱਚਿਆਂ ਬਾਰੇ ਜ਼ਰੂਰ ਸੋਚੋ, ਉਹਨਾਂ ਬਾਰੇ ਗੌਰ ਕਰੋ, ਇਹਨਾਂ ਨੂੰ ਨਿਬੇੜੋ, ਇਹਨਾਂ ਨੂੰ ਕੱਢੋ, ਇਹਨਾਂ ਨੂੰ। ਹੁਣ ਦੇ ਕੱਢੇ ਵੇ ਗਾਹਾਂ ਨੂੰ ਪੱਕੇ ਨਿਕਲ ਜਾਣੇ ਸਤਾਈ ਚ। ਇਹ ਬਾਨਵੇਂ ਆਏ ਤੇ ਇਹ ਬਾਨਵੇਂ ਸਾਲ ਨਹੀਂ ਆਣੇ ਹੁਣ, ਦੇਖ ਲਿਓ ਮੁੜ ਕੇ ਲੋਕਾਂ ਨੇ ਇਹ ਨਹੀਂ ਵੜਨ ਦੇਣੇ। ਇਹ ਬਾਨਵੇਂ ਸਾਲ ਨਹੀਂ ਆਣੇ। ਲੇਕਿਨ ਆਹ ਦਸ ਮਹੀਨੇ ਦਾ ਕਸ਼ਟ ਹੈ, ਕੱਟ ਲਓ। ਦਸ ਮਹੀਨੇ ਦਾ ਕਸ਼ਟ ਕੱਟ ਲਓ, ਉਹਦੇ ਚੋਂ ਵੀ ਚਾਰ ਪੰਜ ਮਹੀਨੇ ਦਾ ਬਰਸਾਤ ਦੇ ਨਿਕਲ ਜਾਣੇ, ਚਾਰ ਕੁ ਮਹੀਨੇ, ਪੰਜ ਛੇ ਮਹੀਨੇ ਆ, ਕੱਟ ਲਓ ਔਖੇ ਸੌਖੇ ਹੋ। ਸੋ ਇਹਨਾਂ ਨੂੰ ਤੁਰਦੇ ਕਰੋ। ਤੁਹਾਨੂੰ ਬੇਨਤੀ ਹੈ, ਅਟਾਰੀ ਔਰ ਸਾਰੇ ਪਿੰਡ ਮੇਰਾ ਤੁਸੀਂ ਸਾਰੇ ਪਰਿਵਾਰ ਦੇ ਮੈਂਬਰ ਹੈ। ਮੈਂ ਕਿਸੇ ਦਾ ਵੱਧ ਕੀਤਾ, ਕਿਸੇ ਦਾ ਘੱਟ ਕੀਤਾ, ਕਿਸੇ ਦਾ ਨਹੀਂ ਕੀਤਾ, ਕਿਸੇ ਦਾ ਮੇਰੇ ਤੇ ਹੋਇਆ, ਕਿਸੇ ਦਾ ਮੇਰੇ ਤੇ ਨਹੀਂ ਹੋਇਆ, ਲੇਕਿਨ ਜਿਹੜਾ ਮੇਰੇ ਕੋਲ ਗਿਆ ਮੈਂ ਉਹਦੀ ਗੱਲ ਸੁਣੀ ਹੈ, ਮੈਂ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਸੇਵਾ ਸਭ ਦੀ ਕੀਤੀ ਹੈ। ਕਿਸੇ ਦਾ ਹੋਇਆ, ਕਿਸੇ ਦਾ ਨਹੀਂ। ਜੇ ਭਾਈ ਕਿਸੇ ਦਾ ਹੋ ਗਿਆ ਤਾਂ ਵੀ ਠੀਕ ਹੈ। ਮੈਂ ਪਾਰਟੀਆਂ ਵੀ ਮੋਹਰੇ ਨਹੀਂ ਰੱਖੀਆਂ, ਇਮਾਨਦਾਰੀ ਦੀ ਗੱਲ ਹੈ। ਮੈਂ ਕਦੇ ਪਾਰਟੀ ਨਹੀਂ ਦੇਖਦਾ, ਕਦੇ ਜ਼ਾਤ ਨਹੀਂ ਦੇਖਦਾ। ਜਿਹੜਾ ਮੇਰਾ ਹੈ ਉਹ ਮੇਰਾ ਹੈ। ਮੈਨੂੰ ਵੋਟ ਪਾਈ ਨਹੀਂ ਪਾਈ ਖਸਮਾਂ ਨੂੰ ਖਾਂਦਾ, ਜਿਹਨੇ ਹੁਣ ਨਹੀਂ ਪਾਈ ਗਾਹਾਂ ਫਿਰ ਪਾ ਦੂਗਾ। ਅਸੀਂ ਤਾਂ ਕੰਮ ਇਹੀ ਕਰਨਾ। ਇੱਥੇ ਆਪਣੇ ਦਮ ਮਦਨ ਗੋਪਾਲ ਕਿੱਥੇ ਹੈ? ਇੱਕ ਵਾਰ ਮੁੰਡੇ ਨੂੰ ਲੈ ਕੇ ਆਇਆ ਕਿਸੇ ਨੂੰ, ਮੈਂ ਪੁੱਛਿਆ ਇਹ ਹੈ ਕੌਣ ਹੈ, ਮੈਂ ਤਾਂ ਦੇਖਿਆ ਹੀ ਨਹੀਂ। ਉਹ ਦੂਈ ਪਾਰਟੀ ਦਾ ਤਾਂ, ਬੀਜੇਪੀ ਦਾ, ਤੁਹਾਡੇ ਪਿੰਡ ਦਾ ਤਾਂ, ਪੁੱਛ ਲਿਓ ਇਹਨੂੰ ਬਾਅਦ ਵਿੱਚ। ਮੈਂ ਕਹਿੰਦਾ ਬਦਲੀ ਕਰਾਣੀ ਹੈ। ਕਹਿੰਦਾ ਤੁਹਾਨੂੰ ਕਿਸੇ ਹੋਰ ਨੇ ਵੀ ਆ ਕੇ ਦੱਸਣਾ ਵੀ ਇਹ ਤਾਂ ਹੋਰ ਪਾਰਟੀ ਦਾ। ਨਾ ਭਾਈ, ਮੈਂ ਕਿਹਾ ਮਦਨ ਗੋਪਾਲ, ਇਸ ਗੱਲ 'ਚ ਪਾਰਟੀ ਕੋਈ ਨਹੀਂ। ਜਿਹੜਾ ਮੁੰਡਾ ਅਫਸਰ ਲੱਗਿਆ, ਨੌਕਰੀ ਕਰਦਾ, ਉਹ ਸਾਡਾ ਹੀ ਹੈ, ਪਾਰਟੀ ਜਿਹੜੀ ਮਰਜ਼ੀ ਹੋਵੇ। ਲਿਆ ਮੈਂ ਲੈ ਕੇ ਆਵਾਂ। ਲਿਆਇਆ ਤਾਂ ਕਿ ਨਹੀਂ ਲਿਆਂਦਾ ਤਾਂ। ਮੇਰੇ ਵਾਸਤੇ ਕੋਈ ਪਾਰਟੀ ਨਹੀਂ, ਮੇਰੇ ਵਾਸਤੇ ਕੋਈ ਧੜਾ ਨਹੀਂ, ਮੇਰੇ ਤੁਸੀਂ ਸਾਰੇ ਪਰਿਵਾਰ ਦੇ ਮੈਂਬਰ ਹੈ। ਪਰ ਇੱਕ ਵਾਰ ਮੇਰੇ ਪਰ ਕਿਰਪਾ ਕਰੋ। ਵੋਟ ਪਾਰਟੀ ਨੂੰ ਪਾਣੀ ਹੁੰਦੀ ਹੈ, ਵੋਟ ਲੀਡਰ ਨੂੰ ਪਾਣੀ ਹੁੰਦੀ ਹੈ। ਬਹੁਤ ਸੋਹਣੇ ਉਮੀਦਵਾਰ ਅਸੀਂ ਤੁਹਾਡੇ ਸੇਵਾਦਾਰ ਤੁਹਾਨੂੰ ਦਿੱਤੇ ਹੈ, ਫੌਜੀ ਵੀ, ਇਹ ਮੁੰਡਾ ਮਨੀਸ਼ ਵੀ। ਤੁਹਾਡੀ ਸੇਵਾ ਕਰਾਂਗੇ ਰਲ ਮਿਲ ਕੇ ਤੁਹਾਡੀ ਖਿਦਮਤ। ਮਹੀਨੇ ਦਾ ਦਸ ਰਹਿ ਗਏ, ਦਸ ਮਹੀਨੇ ਕੱਟ ਲਓ। ਇੱਕ ਗੱਲ ਮੇਰੀ ਰਹਿ ਗਈ, ਹੁਣ ਕਿ ਨਵਾਂ ਕੰਮ ਹੋ ਰਿਹਾ, ਲੋਕ ਤਾਂ ਆਉਂਦੇ ਨਹੀਂ, ਮਹਿਕਮਾ ਲੱਗਿਆ ਵਾ ਸਰਕਾਰ ਦਾ ਸਾਰਾ। ਇੱਕ ਤਾਂ ਮੌਜੂਦਾ ਸਰਪੰਚਾਂ ਨੂੰ ਸੱਦ ਲੈਂਦੇ ਆ ਡਰਾ ਕੇ, ਉਹ ਚਲੇ ਵੀ ਜਾਂਦੇ ਆ। ਅੱਧੇ ਕੁ ਡਰਦੇ ਚਲੇ ਜਾਂਦੇ ਆ, ਅੱਧੇ ਕੁ ਗ੍ਰਾਂਟਾਂ ਦੇ ਮਾਰੇ ਚਲੇ ਜਾਂਦੇ ਆ। ਉਹ ਤੁਸੀਂ ਦੱਸੋ, ਜੇ ਪਹਿਲਿਆਂ ਨੂੰ ਚਾਰ ਸਾਲ ਚ ਨਹੀਂ ਮਿਲੀ, ਤੁਹਾਨੂੰ ਕਿਹਨੇ ਦੇ ਦੇਣੀ ਹੈ? ਇਹ ਮੈਂ ਮੌਜੂਦਾ ਸਰਪੰਚਾਂ ਨੂੰ ਕਹਿੰਦਾ, ਐਵੇਂ ਨਾ ਡਰੀ ਜਾਓ, ਤੁਹਾਨੂੰ ਨਹੀਂ ਮਿਲਣਾ ਕੁਝ ਵੀ, ਤੁਹਾਨੂੰ ਮੈਂ ਦੇਣਾ। ਆ ਮਹੀਨੇ ਦਸ ਕੱਟ ਲਓ, ਜਿੰਨੇ ਕਹੂੰਗਾ ਉਹਨੇ ਦਊਂਗਾ। ਅੱਛਾ, ਇੱਕ ਹੋਰ ਕਰਦੇ ਆ, ਉਹ ਨਰੇਗਾ ਵਾਲਿਆਂ ਨੂੰ ਬੁਲਾ ਲੈਂਦੇ ਆ। ਉਹਨਾਂ ਦਾ ਕਿਆ, ਗਰੀਬਾਂ ਦਾ ਦਿਹਾੜੀ ਪੈਂਦੀ ਹੈ, ਪਵਾ ਲੈ, ਜਿੱਥੇ ਮਰਜ਼ੀ ਬਿਠਾ ਲੈ। ਨਰੇਗਾ ਵਾਲੇ, ਮੌਜੂਦਾ ਸਰਪੰਚ, ਕੁਛ ਕੁਝ ਜਿਨ੍ਹਾਂ ਦੀਆਂ ਇਨਕੁਆਰੀਆਂ ਇਨਕੁਰੀਆਂ ਖੋਲੀਆਂ, ਕੁਛ ਪੁਲਿਸ ਵਾਲੇ ਇਕੱਠੇ ਕਰਦੇ ਆ। ਜਦੋਂ ਆਉਣਾ ਹੁੰਦਾ ਸਵੇਰ ਤੇ ਥਾਣੇਦਾਰ ਵੀ ਲੱਗ ਜਾਂਦਾ, ਡੀਐਸਪੀ ਵੀ ਲੱਗ ਜਾਂਦਾ, ਵੀਡੀਓ ਵੀ ਲੱਗ ਜਾਂਦਾ, ਪੰਚਾਇਤ ਸੈਕਟਰੀ ਵੀ ਲੱਗ ਜਾਂਦਾ, ਤਾਂ ਕਿਤੇ ਜਾ ਕੇ ਸੌ ਸੌ ਪੰਜਾਹ ਪੰਜਾਹ ਬੰਦਾ ਇਕੱਠਾ ਹੁੰਦਾ। ਇਹ ਤਾਂ ਤੁਹਾਡੇ ਵਾਂਗੂ ਥੋੜੇ ਇਕੱਠ ਹੁੰਦਾ ਜਿੱਦਾਂ ਤੁਸੀਂ ਖੜੇ। ਤੁਹਾਨੂੰ ਕਿਸੇ ਵੀਡੀਓ ਨੇ ਥੋੜੇ ਬੁਲਾਇਆ, ਐਦਾਂ ਇਕੱਠੇ ਕਰਦੇ ਆ। ਮੈਂ ਤੁਹਾਡੇ ਰਾਹੀਂ ਮੌਜੂਦਾ ਸਰਪੰਚਾਂ ਨੂੰ ਕਹਿਣਾ ਚਾਹਨਾ, ਆਪਣੇ ਹਲਕੇ ਦਿਆਂ ਨੂੰ, ਕਿ ਬਿਲਕੁਲ ਰੱਤੀ ਭਰ ਨਾ ਡਰੋ, ਨਾ ਆਸ ਰੱਖੋ। ਇਹਨਾਂ ਤੇ ਕਾਹਦੀ ਆਸ ਹੈ? ਤੁਹਾਡੀ ਸਰਕਾਰ ਆ ਜਾਣੀ ਹੈ, ਅਸੀਂ ਤੁਹਾਡੀ ਹਰ ਆਸ ਪੂਰੀ ਕਰਾਂਗੇ, ਜੋ ਤੁਸੀਂ ਕਹੋਗੇ ਅਸੀਂ ਉਹਨੂੰ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।